ਫੂਲੇ ਫਿਲਮ ਨੂੰ ਲੈ ਕੇ ਸ਼ਾਹਰੂਖ ਖਾਨ ਦਾ ਆਇਆ ਬਹੁਤ ਵੱਡਾ ਬਿਆਨ। ਸ਼ਾਹਰੂਖ ਖਾਨ ਨੇ ਫੂਲੇ ਫਿਲਮ ਦੇ ਉੱਪਰ ਇਹੋ ਜਿਹਾ ਕਿਹੜਾ ਕਮੈਂਟ ਕਰ ਦਿੱਤਾ ਹੈ ਜੋ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਦੋਸਤੋ, ਤੁਸੀਂ ਇਸ ਸਮੇਂ ਵੇਖ ਰਹੇ ਹੋ POSU-NAMA ਚੈਨਲ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਔਰ ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਜਿਸ ਦਿਨ ਤੋਂ ਫੂਲੇ ਫਿਲਮ ਦਾ ਆਗਾਜ਼ ਹੋਇਆ ਹੈ, ਉਸੇ ਦਿਨ ਤੋਂ ਲੋਕਾਂ ਦੀ ਜ਼ੁਬਾਨ ਦੇ ਉੱਪਰ ਇਸ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ। ਫੂਲੇ ਫਿਲਮ ਦੇ ਵਿੱਚ ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀਬਾ ਫੂਲੇ ਜੀ ਦੀ ਜ਼ਿੰਦਗੀ ਨੂੰ ਲੈ ਕੇ ਔਰ ਜ਼ਿੰਦਗੀ 'ਚ ਕੀਤੇ ਹੋਏ ਸੰਘਰਸ਼ ਨੂੰ ਲੈ ਕੇ ਇੱਕ ਮਤਲਬ ਜੋ ਕਹਿ ਸਕਦੇ ਹਾਂ ਕਿ ਸੱਚੀ ਉਸ ਸੰਘਰਸ਼ ਦੀ ਸਥਿਤੀ ਨੂੰ ਲੈ ਕੇ ਜੋ ਉਹਨਾਂ ਨੇ ਆਮ ਜ਼ਿੰਦਗੀ ਦੇ ਵਿੱਚ ਔਰਤਾਂ ਦੀ ਸਿੱਖਿਆ ਨੂੰ ਲੈ ਕੇ ਕੀਤਾ ਹੈ, ਉਸ ਨੂੰ ਦਿਖਾਉਣ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ। ਔਰ ਉਸ ਸਮੇਂ ਔਰਤ ਨੂੰ ਕਿਸ ਤਰ੍ਹਾਂ ਦਾ ਸਥਾਨ ਦਿੱਤਾ ਜਾਂਦਾ ਸੀ ਸਾਡੇ ਸਮਾਜ ਦੇ ਵਿੱਚ, ਕਮਰਿਆਂ 'ਚ ਬੰਦ ਕੀਤਾ ਜਾਂਦਾ ਸੀ ਔਰ ਪੂਰੀ ਤਰ੍ਹਾਂ ਤਨ ਦੇ ਉੱਪਰ ਕੱਪੜੇ ਵੀ ਪਾਉਣ ਦਾ ਉਹਨਾਂ ਨੂੰ ਹੁਕਮ ਨਹੀਂ ਸੀ। ਮਤਲਬ ਜੇ ਆਪਾਂ ਪੰਜਾਬੀ 'ਚ ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਔਰਤਾਂ ਦੀ ਇਸ ਸਥਿਤੀ ਦਾ ਆਖਰ ਕੌਣ ਜ਼ਿੰਮੇਵਾਰ ਹੋਏਗਾ, ਜੋ ਔਰਤ ਦੇ ਸਰੀਰ ਦੇ ਪੂਰੀ ਤਰ੍ਹਾਂ ਕੱਪੜੇ ਵੀ ਪਹਿਨਣ ਦੀ ਉਹਨਾਂ ਨੂੰ ਇਜਾਜ਼ਤ ਨਹੀਂ ਸੀ, ਉਹਨਾਂ ਨੂੰ ਪਰਦੇ ਦੇ ਵਿੱਚ ਰਹਿਣ ਤੋਂ ਬਿਨਾਂ ਹੋਰ ਕੋਈ ਵੀ ਚਾਰਾ ਨਹੀਂ ਸੀ। ਜਿੱਥੇ ਚਾਰ ਬੰਦੇ ਬੈਠੇ ਐ ਉੱਥੋਂ ਤਾਂ ਬਿਲਕੁਲ ਔਰਤ ਲੰਘ ਨਹੀਂ ਸਕਦੀ ਸੀ। ਮਤਲਬ ਔਰਤ ਨੂੰ ਕੁਝ ਲੋਕਾਂ ਨੇ ਆਪਣੀ ਸੋਚ ਸਦਕਾ, ਆਪਣੀ ਘਟੀਆ ਸੋਚ ਸਦਕਾ, ਘਟੀਆ ਮਾਨਸਿਕ ਘਟੀਆ ਮਾਨਸਿਕਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਔਰਤ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਸੀ। ਔਰ ਉਹ ਲੋਕ ਨਹੀਂ ਚਾਹੁੰਦੇ ਸੀ ਕਿ ਔਰਤ ਐਜੂਕੇਟ ਹੋਵੇ, ਔਰਤ ਨੂੰ ਕਿਤੇ ਨਾ ਕਿਤੇ ਸਿੱਖਿਆ ਦੇ ਨਾਲ ਜੋੜਿਆ ਜਾਵੇ। ਜਦੋਂ ਇਸ ਸਥਿਤੀ ਨੂੰ ਮਹਾਤਮਾ ਜੋਤੀਬਾ ਫੂਲੇ ਔਰ ਸਵਿਤਰੀਬਾ ਫੂਲੇ ਜੀ ਨੇ ਵੇਖਿਆ ਤੇ ਸੱਚਮੁੱਚ ਉਹਨਾਂ ਨੂੰ ਲੱਗਾ ਕਿ ਇਹਨਾਂ ਦੀ ਜ਼ਿੰਦਗੀ ਦੇ ਸੁਧਾਰ ਵਾਸਤੇ ਕੁਝ ਨਾ ਕੁਝ ਕਰਨਾ ਪਏਗਾ ਔਰ ਉਹਨਾਂ ਨੇ ਤਹਈਆ ਕੀਤਾ। ਦੇਖੋ, ਇੱਕ ਕੋਸ਼ਿਸ਼ ਕੀਤੀ ਹੈ, ਇੱਕ ਵਿਚਾਰਧਾਰਾ ਨੂੰ ਲੈ ਕੇ ਦੋਨੇ ਮੀਆਂ ਬੀਬੀ ਚੱਲੇ ਨੇ ਔਰ ਸਭ ਤੋਂ ਪਹਿਲਾਂ ਜੋਤੀਰਾਓ ਫੂਲੇ ਜੀ ਨੇ ਆਪਣੀ ਵਾਈਫ ਮਾਤਾ ਸਵਿਤਰੀ ਬਾਈ ਫੂਲੇ ਜੀ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਦੇਖੋ ਕਿੱਡੀ ਵੱਡੀ ਇੱਕ ਸੋਚ ਹੈ ਕਿ ਜੇਕਰ ਘਰ ਦੇ ਵਿੱਚ ਇੱਕ ਔਰਤ ਪੜ੍ਹ ਜਾਵੇ ਤਾਂ ਸਮਝੋ ਪੂਰਾ ਪਰਿਵਾਰ ਪੜ੍ਹ ਜਾਂਦਾ ਹੈ। ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਹੈ ਕਿ ਜਦੋਂ ਜੋਤੀਬਾ ਫੂਲੇ ਔਰ ਸਵਿਤਰੀਬਾ ਫੂਲੇ ਜੀ ਨੂੰ ਮਤਲਬ ਇੱਕ ਐਜੂਕੇਸ਼ਨ ਦੇ ਬਾਰੇ ਪਤਾ ਲੱਗਣ ਲੱਗਾ ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਪਿੰਡ ਦੀਆਂ, ਉਸ ਮਹੱਲੇ ਦੀਆਂ, ਉਸ ਏਰੀਏ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਸੰਪਰਕ ਕਰਨਾ ਸ਼ੁਰੂ ਕਰਤਾ। ਹਾਲਾਂਕਿ ਦੱਸਦੇ ਹਾਂ ਕਿ ਇਸ ਫਿਲਮ ਦੇ ਵਿੱਚ ਵੀ ਦਿਖਾਇਆ ਹੈ ਕਿ ਮਾਤਾ-ਪਿਤਾ ਜਦੋਂ ਸੁਣਦੇ ਸੀਗੇ ਸਵਿਤਰੀਬਾ ਫੂਲੇ ਕੋ ਕਿ ਤੁਹਾਡੀਆਂ ਬੱਚੀਆਂ ਨੂੰ ਅਸੀਂ ਸਿੱਖਿਆ ਦੇਵਾਂਗੇ, ਅਸੀਂ ਐਜੂਕੇਟ ਕਰਾਂਗੇ, ਤਾਂ ਉਹ ਡਰਦੇ ਸੀ। ਉਹ ਡਰਦੇ ਸੀ ਕਿ ਸਾਡੇ ਪਿੰਡ ਦੇ ਉੱਚੀ ਕੁੱਲ ਵਾਲਿਆਂ ਨੇ ਸਾਡਾ ਪਿੰਡ ਵਿੱਚੋਂ ਆਉਣਾ ਜਾਣਾ ਬੇਦਖਲ ਕਰ ਦੇਣਾ ਹੈ। ਲੇਕਿਨ ਹੌਲੀ ਹੌਲੀ ਉਸ ਵਿਚਾਰਧਾਰਾ ਦੇ ਨਾਲ ਲੋਕ ਜੁੜਦੇ ਗਏ। ਹਾਲਾਂਕਿ ਸਵਿਤਰੀ ਬਾ ਫੂਲੇ ਜੀ ਦੇ ਉੱਪਰ ਗੰਦ ਵੀ ਸੁੱਟਿਆ ਗਿਆ, ਗੋਬਰ ਵੀ ਸੁੱਟਿਆ ਗਿਆ, ਲੇਕਿਨ ਉਹਨਾਂ ਨੇ ਪਰਵਾਹ ਨਹੀਂ ਕੀਤੀ। ਔਰ ਅੱਜ ਉਹਨਾਂ ਲੋਕਾਂ ਨੂੰ ਆਪਣੇ ਬਜ਼ੁਰਗਾਂ ਦੀਆਂ ਇਹ ਹਰਕਤਾਂ ਵੇਖ ਕੇ ਸ਼ਰਮ ਆਉਂਦੀ ਹੈ, ਉਹਨਾਂ ਦੀਆਂ ਅੱਖਾਂ ਝੁਕਦੀਆਂ ਨੇ ਕਿ ਅਸੀਂ ਕਿਸ ਤਰ੍ਹਾਂ ਦੀ ਬੇਵਕੂਫੀ ਕਰਦੇ ਰਹੇ ਹਾਂ, ਸਾਡੇ ਬਜ਼ੁਰਗ ਕਿਸ ਤਰ੍ਹਾਂ ਦੀਆਂ ਮਤਲਬ ਹਰਕਤਾਂ ਕਰਦੇ ਰਹੇ ਆ, ਜਿਸ ਦੇ ਨਾਲ ਅੱਜ ਸਾਨੂੰ ਸਮਾਜ ਦੇ ਵਿੱਚ ਝੁਕਣਾ ਪੈ ਰਿਹਾ। ਅੱਜ ਉਹਨਾਂ ਲੋਕਾਂ ਦਾ ਕਿਤੇ ਵੀ ਨਜ਼ਰ ਕੁਝ ਵੀ ਨਜ਼ਰ ਨਹੀਂ ਆ ਰਿਹਾ। ਅੱਜ ਸਿਰਫ ਤਾਂ ਸਿਰਫ ਸਵਿਤਰੀ ਬਾ ਫੂਲੇ ਔਰ ਜੋਤੀਬਾ ਫੂਲੇ ਜੀ ਹੀ ਨਜ਼ਰ ਆ ਰਹੇ ਨੇ। ਸੋ ਦੋਸਤੋ, ਜਦੋਂ ਇਹ ਫਿਲਮ ਬਣ ਕੇ ਆਈ, ਇਸ ਫਿਲਮ ਨੂੰ ਰਿਲੀਜ਼ ਕਰਨ ਦੀਆਂ ਵੀ ਬਹੁਤ ਸਾਰੀਆਂ ਦਿੱਕਤਾਂ ਆਈਆਂ। ਹਾਲਾਂਕਿ ਕਿਸੇ ਨਾ ਕਿਸੇ ਤਰ੍ਹਾਂ ਫਿਲਮ ਦੇ ਵਿੱਚੋਂ ਕੋਈ ਸੀਨ ਕੱਟ ਵੱਧ ਕੀਤੇ ਆ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਰਿਲੀਜ਼ ਕਰ ਦਿੱਤਾ ਗਿਆ। ਰਿਲੀਜ਼ਿੰਗ ਤੋਂ ਬਾਅਦ ਰਿਲੀਜ਼ਿੰਗ ਤੋਂ ਬਾਅਦ ਜੋ ਫੂਲੇ ਫਿਲਮ ਨੇ ਧਾਕ ਜਮਾਈ ਹੈ ਪੂਰੀ ਦੁਨੀਆ ਦੇ ਵਿੱਚ, ਔਰ ਪੂਰੀ ਦੁਨੀਆ ਦੇ ਵਿੱਚ ਟਰਾਂਸਲੇਟ ਕਰ ਕਰਕੇ ਇਸ ਫਿਲਮ ਨੂੰ ਦੇਖਿਆ ਜਾ ਰਿਹਾ ਹੈ, ਔਰ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਤੁਸੀਂ ਦੇਖੋ ਕਿ ਸਕੂਲ ਦੇ, ਕਾਲਜ ਦੇ ਬੱਚਿਆਂ ਦੇ ਬੱਚੇ ਵੀ ਇਸ ਫਿਲਮ ਨੂੰ ਦੇਖਣ, ਉਹਨਾਂ ਵਾਸਤੇ ਸਿਨੇਮੇ ਹਾਲ ਬੁੱਕ ਕਰਵਾਏ ਜਾ ਰਹੇ ਨੇ। ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਇਹ ਤਹੱਈਆ ਕੀਤਾ ਜਾਂਦਾ ਹੈ ਕਿ ਪੂਰੇ ਦਾ ਪੂਰਾ ਹਾਲ ਬੁੱਕ ਕਰਵਾ ਲਓ, ਸਕੂਲ ਦੇ ਬੱਚਿਆਂ ਨੂੰ ਦਿਖਾਓ, ਸਕੂਲ ਦੀਆਂ ਬੱਚੀਆਂ ਨੂੰ ਦਿਖਾਓ, ਉਹਨਾਂ ਔਰਤਾਂ ਨੂੰ ਦਿਖਾਓ ਜਿਨ੍ਹਾਂ ਵਾਸਤੇ ਸਵਿਤਰੀ ਬਾ ਫੂਲੇ ਜੀ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ ਸੁਧਾਰਨ ਵਾਸਤੇ ਮਹਾਤਮਾ ਜੋਤੀਬਾ ਫੂਲੇ, ਸਵਿਤਰੀ ਬਾ ਫੂਲੇ ਤੇ ਉਹਨਾਂ ਦੀ ਇੱਕ ਦੋਸਤ ਦੀ ਭੈਣ ਬੀਬੀ ਫਾਤਿਮਾ, ਬੀਬੀ ਫਾਤਿਮਾ ਜਿਨ੍ਹਾਂ ਨੇ ਉਹਨਾਂ ਨੂੰ ਘਰ ਵਿੱਚ ਰੱਖਿਆ ਔਰ ਕਿਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ। ਜਦੋਂ ਜਦੋਂ ਇਤਿਹਾਸ ਔਰਤ ਦੀ ਸਥਿਤੀ ਨੂੰ, ਔਰਤ ਦੀ ਮਤਲਬ ਕਹਿ ਸਕਦੇ ਕਿ ਐਜੂਕੇਟ ਕਰਨ ਦੀ ਗੱਲਬਾਤ ਹੋਵੇਗੀ, ਤਾਂ ਉਸ ਵੇਲੇ ਕਿਸੇ ਦੇਵੀ ਦੇਵਤੇ ਦਾ ਨਾਮ ਨਹੀਂ ਆਏਗਾ। ਉਸ ਵੇਲੇ ਸਿਰਫ ਤਾਂ ਸਿਰਫ ਜੇ ਨਾਮ ਆਏਗਾ ਤੇ ਮਹਾਤਮਾ ਜੋਤੀਬਾ ਫੂਲੇ, ਮਾਤਾ ਸਵਿਤਰੀ ਬਾ ਫੂਲੇ ਔਰ ਬੀਬੀ ਫਾਤਿਮਾ, ਇਹਨਾਂ ਦਾ ਨਾਮ ਆਏਗਾ, ਜਿਨ੍ਹਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਸੋ ਦੋਸਤੋ, ਸ਼ਾਹਰੁਖ ਖਾਨ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਟਾਰ ਜਿਹੜੇ ਸਾਡੇ ਬਾਲੀਵੁੱਡ ਦੇ ਸਟਾਰ ਨੇ, ਉਹਨਾਂ ਨੇ ਫਿਲਮ ਦੇਖੀ ਹੈ। ਉਹਨਾਂ ਨੇ ਜ਼ੁਬਾਨ ਚੋਂ ਇੱਕੋ ਹੀ ਸ਼ਬਦ ਨਿਕਲਦਾ ਸੀ, ਵਾਓ, ਇਹ ਫਿਲਮ ਵਾਕਈ ਇਹ ਵਾਕਈ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋਣੀ ਚਾਹੀਦੀ ਹੈ। ਪੂਰੀ ਦੁਨੀਆ ਨੂੰ ਸਾਡੇ ਭਾਰਤ ਦੇ ਕੁਝ ਲੋਕਾਂ ਦੀ ਸੋਚ ਬਾਰੇ ਪਤਾ ਲੱਗਣਾ ਚਾਹੀਦਾ ਹੈ ਕਿ ਉਹ ਕਿਸ ਸੋਚ ਦੇ ਮਾਲਕ ਨੇ। ਸ਼ਾਹਰੁਖ ਖਾਨ ਨੇ ਇਸ ਫਿਲਮ ਦੀ ਬਹੁਤ ਤਾਰੀਫ ਕੀਤੀ ਹੈ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਇਸ ਤੇ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਹੈ ਔਰ ਇਹ ਫਿਲਮ ਨੂੰ ਘਰ ਘਰ, ਪਿੰਡ ਪਿੰਡ ਲੈਵਲ ਤੱਕ ਦਿਖਾਉਣ ਦੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਕਿ ਸਾਡੇ ਅੱਜ ਬਰਾਬਰ ਖੜੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਸਾਡੀਆਂ ਪਤਨੀਆਂ, ਉਹ ਸਾਰੇ ਇਸ ਪ੍ਰੋਸੈਸ ਦੇ ਵਿੱਚੋਂ ਨਿਕਲ ਕੇ ਅੱਜ ਦੇਸ਼ ਦੀ ਤਰੱਕੀ ਵਿੱਚ ਜੋ ਯੋਗਦਾਨ ਪਾ ਰਹੀਆਂ ਨੇ, ਉਹ ਕਿਸੇ ਤੋਂ ਓਹਲੇ ਨਹੀਂ ਹੈ। ਸੋ ਦੋਸਤੋ, ਵੱਡੇ ਵੱਡੇ ਸਟਾਰਾਂ ਦੇ ਕਹਿਣ ਦੇ ਮੁਤਾਬਕ ਇਹ ਫਿਲਮ ਪਿੰਡਾਂ ਦੇ ਵਿੱਚ ਜਾਣੀ ਚਾਹੀਦੀ ਹੈ, ਸੱਥਾਂ ਦੇ ਵਿੱਚ ਜਾਣੀ ਚਾਹੀਦੀ ਹੈ। ਲੋਕਾਂ ਨੂੰ ਇਸ ਫਿਲਮ ਨੂੰ ਵੇਖਣ ਤੋਂ ਬਾਅਦ ਪਤਾ ਲੱਗੇ ਕਿ ਅੱਜ ਜਿਹੜੀ ਔਰਤ ਦੇਸ਼ ਦੀ ਉੱਨਤੀ, ਦੇਸ਼ ਦੀ ਤਰੱਕੀ ਦੇ ਵਿੱਚ ਮੋਢੇ ਨਾਲ ਮੋਢਾ ਲਗਾ ਕੇ ਹਿੱਸਾ ਪਾ ਰਹੀ ਹੈ, ਯੋਗਦਾਨ ਪਾ ਰਹੀ ਹੈ, ਭਾਵੇਂ ਉਹ ਕੋਈ ਵੀ ਫੀਲਡ ਲੈ ਲਓ, ਕੋਈ ਵੀ ਖੇਤਰ ਲੈ ਲਓ, ਹਰ ਇੱਕ ਖੇਤਰ ਦੇ ਵਿੱਚ ਅੱਜ ਔਰਤਾਂ ਨੂੰ ਬੜੇ ਸਨਮਾਨ ਚਿੰਨ੍ਹ ਨਾਲ ਵੇਖਿਆ ਜਾਂਦਾ ਹੈ। ਸੋ ਦੋਸਤੋ, ਜਿਵੇਂ ਮਤਲਬ ਇਸ ਪ੍ਰੋਗਰਾਮ ਨੂੰ ਸ਼ੇਅਰ ਕਰੋ, ਇਸ ਐਪੀਸੋਡ ਨੂੰ ਸ਼ੇਅਰ ਕਰੋ, ਉਸੇ ਤਰ੍ਹਾਂ ਵੱਧ ਤੋਂ ਵੱਧ ਫੂਲੇ ਫਿਲਮ ਦਾ ਪ੍ਰਚਾਰ ਕਰੋ ਔਰ ਲੋਕਾਂ ਵਿੱਚ ਦੱਸੋ ਜਾ ਕੇ ਕਿ ਇਹ ਫਿਲਮ ਵੇਖਣੀ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਦੋਸਤੋ, ਅੰਤ ਵਿੱਚ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।